ਵਾਹਿਗੁਰੂ ਜੀ ਕੀ ਫਤਿਹ। ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਛੋਟਾ ਖਾਵੇ। ਜਿਹੜੇ ਭਾਗਾਂ ਵਾਲੇ ਨੇ ਉਹਨਾਂ ਨੂੰ ਮਹਾਰਾਜ ਸੰਗਤ ਬਖਸ਼ਦੇ ਨੇ, ਜਿਹੜੇ ਭਾਗਾਂ ਵਾਲੇ ਨੇ ਉਹਨਾਂ ਨੂੰ ਸੰਗਤ ਦੇ ਦੀਦਾਰ ਬਖਸ਼ਦੇ ਨੇ, ਸੰਗਤ ਦੀਆਂ ਅਮੋਲਕ ਘੜੀਆਂ ਬਖਸ਼ਦੇ ਨੇ, ਕਿਉਂਕਿ ਸੰਗਤ ਵਿੱਚ ਆਉਣ ਨਾਲ ਸਾਰੇ ਪਾਪ ਕਰਮ ਦੂਰ ਹੋ ਜਾਂਦੇ ਨੇ। ਇੱਕ ਅੱਜ ਅਸੀਂ ਅੱਜ ਕੱਲ੍ਹ ਬੜਾ ਸੁਣਦੇ ਹਾਂ ਪੋਜ਼ੀਟਿਵਿਟੀ, ਅਸੀਂ ਪੋਜ਼ੀਟਿਵ ਰਹਿਣਾ ਹੈ, ਅਸੀਂ ਗੱਲਾਂ ਨੂੰ ਲੈਟ ਗੋ ਕਰਨਾ ਹੈ, ਅਸੀਂ ਪਰਵਾਹ ਨਹੀਂ ਕਰਨੀ। ਪਰ ਜਦ ਤੱਕ ਅੰਦਰੋਂ ਅੰਦਰੋਂ ਨਾ ਨਾ ਹੋਏ ਪੋਜ਼ੀਟਿਵਿਟੀ, ਅੰਦਰੋਂ ਨਮਰਤਾ ਨਾ ਹੋਏ, ਤਾਂ ਤੱਕ ਤੁਸੀਂ ਜ਼ਬਰਦਸਤੀ ਦੋ ਵਾਰੀ ਤਿੰਨ ਵਾਰੀ ਲੈਟ ਗੋ ਕਰ ਸਕਦੇ ਹੋ ਕਿਸੇ ਨੂੰ, ਕਿਸੇ ਦੀ ਗੱਲ ਨੂੰ, ਮਾੜੀ ਚੰਗੀ ਨੂੰ, ਪਰ ਫਿਰ ਆਹਿਸਤਾ ਆਹਿਸਤਾ ਅੰਦਰ ਨਾ ਹੌਲੀ ਹੌਲੀ ਗੱਲ ਜਮ੍ਹਾਂ ਹੁੰਦੀ ਹੋਈ ਫਿਰ ਇੱਕ ਦਿਨ ਵਿਸਫੋਟ ਬਣ ਕੇ ਬਾਹਰ ਆਉਂਦੀ ਹੈ, ਵੱਡੀ ਲੜਾਈ ਦੇ ਰੂਪ ਵਿੱਚ ਬਾਹਰ ਆਉਂਦੀ ਹੈ। ਸਾਰੇ ਅੱਜ ਕੱਲ੍ਹ ਕੀ ਕਰਦੇ ਆ, ਜਿਹੜੀ ਯੰਗ ਜਨਰੇਸ਼ਨ ਹੈ ਹੋਰ ਸਕੋਲਰਸ ਨੂੰ ਫੋਲੋ ਕਰਦੇ ਨੇ, ਚਾਹੇ ਉਹ ਫੇਸਬੁੱਕ ਤੇ, ਫੋਨਾਂ ਤੇ, ਇੰਸਟਾ ਤੇ, ਗੁਰਬਾਣੀ ਨੂੰ ਨਹੀਂ ਫੋਲੋ ਕਰਦੇ। ਗੁਰਬਾਣੀ ਵਿੱਚ ਮਹਾਰਾਜ ਐਸੇ ਉਪਾਅ ਦੱਸਦੇ ਨੇ ਕਿ ਅੰਦਰੋਂ ਹੀ ਮੈਲ ਧੋਤੀ ਜਾਏ, ਅੰਦਰੋਂ ਹੀ ਇੰਨੇ ਮਿੱਠੇ ਹੋ ਜਾਈਏ। ਹੁਣ ਜਾਣੋ, ਆਪ ਜੀ ਨੂੰ ਪਤਾ ਹੈ ਬਾਹਰ ਕਿੰਨਾ ਪੋਲੂਸ਼ਨ ਹੈ, ਦਿੱਲੀ ਆਪ ਜਾਣਦੇ ਹੋ ਕਿੰਨਾ ਪੋਲੂਸ਼ਨ ਹੈ ਬਾਹਰ। ਫਿਰ ਜਿੰਨਾ ਪੋਲੂਸ਼ਨ ਹੈ, ਅਸੀਂ ਕਹੀਏ ਅਸੀਂ ਪੋਲੂਸ਼ਨ ਦੀ ਪਰਵਾਹ ਨਹੀਂ ਕਰਦੇ ਤੇ ਅਸੀਂ ਬਿਮਾਰ ਨਹੀਂ ਹੋਵਾਂਗੇ, ਅਸੀਂ ਤਾਂ ਵੀ ਬਿਮਾਰ ਹੋ ਜਾਵਾਂਗੇ ਨਾ। ਅਸੀਂ ਬਿਮਾਰ ਕਦੋਂ ਨਹੀਂ ਹੋਵਾਂਗੇ? ਜਦੋਂ ਸਾਡਾ ਇਮਿਊਨ ਸਿਸਟਮ ਅੰਦਰੋਂ ਸਟਰੋਂਗ ਹੋਏਗਾ। ਜਿਨ੍ਹਾਂ ਦਾ ਇਮਿਊਨ ਸਿਸਟਮ ਸਟਰੋਂਗ ਸੀ ਉਹਨਾਂ ਨੇ ਤੇ ਕੋਵਿਡ ਵਿੱਚ ਵੀ ਸੇਵਾ ਕਰ ਲਿੱਤੀ ਸੀ, ਸ਼ਮਸ਼ਾਨ ਵਿੱਚ ਜਾ ਕੇ ਵੀ ਸੇਵਾ ਕਰ ਲਿੱਤੀ ਸੀ। ਇਮਿਊਨ ਸਿਸਟਮ ਸਟਰੋਂਗ ਕਦੋਂ ਹੁੰਦਾ ਹੈ? ਜਦੋਂ ਸੰਗਤ ਵਿੱਚ ਆ ਕੇ ਬੈਠਦੇ ਹਾਂ, ਸੰਗਤ ਵਿੱਚ ਮਹਾਰਾਜ ਦੀ ਬਾਣੀ ਸੁਣਦੇ ਹਾਂ, ਘਰ ਨਿਤਨੇਮ ਕਰਦੇ ਹਾਂ, ਨੇਮ ਵਧਾਉਂਦੇ ਹਾਂ, ਨੇਮ ਦੇ ਬੈਨ ਲਗਾਉਂਦੇ ਹਾਂ, ਨਾਮ ਜਪਦੇ ਹਾਂ, ਮਹਾਰਾਜ ਨੂੰ ਚੇਤੇ ਕਰਦੇ ਹਾਂ, ਮਹਾਰਾਜ ਦੀ ਸੋਹਣੀਆਂ ਵਡਿਆਈਆਂ ਗਾਉਂਦੇ ਹਾਂ, ਮਹਾਰਾਜ ਦੇ ਪਿਆਰੇ ਗੁਣ ਗਾਉਂਦੇ ਹਾਂ, ਉਹਨਾਂ ਦੇ ਦਿਆਲੂ ਸੁਭਾਅ ਨੂੰ ਯਾਦ ਕਰਦੇ ਹਾਂ, ਮਿੱਠੇ ਸੁਭਾਅ ਨੂੰ ਯਾਦ ਕਰਦੇ ਹਾਂ, ਤੇ ਅੰਦਰੋਂ ਹੀ ਮੈਲ ਧੋਤੀ ਜਾਂਦੀ ਹੈ। ਸਾਡਾ ਅੰਦਰੋਂ ਪੋਜ਼ੀਟਿਵਿਟੀ ਹੀ ਤਾਂ ਆ ਸਕਦੀ ਹੈ। ਫਿਰ ਸਾਨੂੰ ਇਹ ਸੋਚਣ ਦੀ ਕਿ ਲੈਟ ਗੋ ਕਰਨਾ ਹੈ, ਇਹ ਕੰਮ ਨਹੀਂ ਕਰਨਾ, ਉਹਨੂੰ ਲੋੜ ਨਹੀਂ ਪਏਗੀ, ਅਸੀਂ ਨਿਰਮਲ ਹੀ ਹੋ ਜਾਵਾਂਗੇ। ਸਾਧ ਸੰਗਤ ਜੈ ਹਰ ਗੁਣ ਗਾਵੇ ਸੋ ਨਿਰਮਲ ਕੀਜੈ। ਉਹਨੂੰ ਤੇ ਨਿਰਮਲ ਮਹਾਰਾਜ ਕਰ ਦਿੰਦੇ ਨੇ, ਬਿਲਕੁਲ ਕੋਈ ਦਾਗ ਰਹਿਣ ਨਹੀਂ ਦਿੰਦੇ ਜਿਹੜੇ ਸਾਧ ਸੰਗਤ ਵਿੱਚ ਆ ਕੇ ਪਰਮਾਤਮਾ ਦੇ ਗੁਣ ਗਾਉਂਦੇ ਨੇ, ਫਿਰ ਉਹ ਗੁਣਾਂ ਦੀ ਕਮਾਈ ਕਰਦੇ ਨੇ। ਜੇ ਸਾਨੂੰ ਸੱਚੇ ਮਾਇਨੇ ਵਿੱਚ ਆਪਣੇ ਆਪ ਨੂੰ ਬਦਲਣਾ ਹੈ ਨਾ, ਤੇ ਸਾਨੂੰ ਮਹਾਰਾਜ ਦੇ ਫਰਮਾਨ ਯਾਦ ਕਰਨੇ ਪੈਣਗੇ। ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਵਿਲ ਲਾਏ। ਤੇ ਸਾਨੂੰ ਜੇ ਰੋਗਾਂ ਨਾਲ ਵਿਲ ਲਾਣਾ ਨਹੀਂ ਹੈ, ਸਾਨੂੰ ਆਪਣੇ ਮਨ ਨੂੰ ਚਿੰਤਾ ਦਾ, ਰਾਗ ਦਾ, ਦਵੇਸ਼ ਦਾ, ਕਿਸੇ ਨਾਲ ਲੜਾਈ ਝਗੜੇ ਦਾ, ਕੋਈ ਵੀ ਰੋਗ ਅਗਰ ਨਹੀਂ ਲਗਾਉਣਾ ਤੇ ਸਾਨੂੰ ਹਮੇਸ਼ਾ ਬਾਣੀ ਨੂੰ ਚੇਤੇ ਰੱਖਣਾ ਹੈ। ਤੇ ਅਸੀਂ ਇੱਕ ਲਕੀਰ ਨੂੰ ਮਿਟਾਉਣ ਦੀ ਬਜਾਏ, ਸਾਡੇ ਅੰਦਰ ਇੱਕ ਲਕੀਰ ਹੈ ਮੈਲ ਦੀ, ਕਿ ਅਸੀਂ ਕਿਸੇ ਨਾਲ ਜਲਦੀ ਨਾਰਾਜ਼ ਹੁੰਦੇ ਹਾਂ, ਅਸੀਂ ਕਿਸੇ ਨਾਲ ਰਾਗ ਰੱਖਦੇ ਹਾਂ, ਮਤਲਬ ਮੋਹ ਜ਼ਿਆਦਾ ਰੱਖਦੇ ਹਾਂ, ਉਹਨੂੰ ਆਪਣੇ ਹਿਸਾਬ ਨਾਲ ਚਲਾਉਣਾ ਚਾਹੁੰਦੇ ਹਾਂ। ਕਿਸੇ ਨਾਲ ਸਾਡਾ ਦਵੇਸ਼ ਹੈ, ਅਸੀਂ ਉਹਦੇ ਤੋਂ ਨਫ਼ਰਤ ਕਰਦੇ ਹਾਂ, ਕਿਸੇ ਨਾਲ ਅਸੀਂ ਪਰਵਾਹ ਹੀ ਨਹੀਂ ਕਰਦੇ ਵੀ ਸਾਡੇ ਸਾਹਮਣੇ ਹੀ ਨਾ ਆਏ, ਅਸੀਂ ਕਿਸੇ ਬਾਰੇ ਐਵੇਂ ਸੋਚਦੇ ਹਾਂ। ਅਸੀਂ ਉਸ ਲਕੀਰ ਨੂੰ ਖਤਮ ਕਰਨ ਦੀ ਬਜਾਏ ਜੇ ਆਪਣੇ ਇੱਕ ਨਵੀਂ ਲਕੀਰ 'ਚ ਉਸ ਲਕੀਰ ਉੱਪਰ ਖਿੱਚਣੀ ਸ਼ੁਰੂ ਕਰ ਦਈਏ ਤੇ ਉਹ ਲਕੀਰ ਛੁਪ ਵੀ ਜਾਏਗੀ ਤੇ ਜਿਹੜੀ ਲਕੀਰ ਅਸੀਂ ਖਿੱਚ ਰਹੇ ਹਾਂ ਉਹ ਇੱਕ ਦਿਨ ਵੱਡੀ ਵੀ ਹੋ ਜਾਏਗੀ। ਉਹ ਲਕੀਰ ਹੀ ਫਿਰ ਸਾਡੇ ਅੰਦਰ ਰਹਿ ਜਾਏਗੀ, ਪੁਰਾਣੀ ਜਿਹੜੀ ਹੈ ਉਹ ਦਿਖੇਗੀ ਹੀ ਨਹੀਂ। ਤੇ ਅਸੀਂ ਕਰਨਾ ਕੀ ਹੈ? ਅਸੀਂ ਇਸ ਦੀ ਬਜਾਏ ਕਿ ਅਸੀਂ ਇਹ ਵਾਲੇ ਕੰਮ ਨਹੀਂ ਕਰਨੇ ਨਹੀਂ ਕਰਨੇ ਜ਼ੋਰ ਪਾਉਣ ਦੀ ਬਜਾਏ ਅਸੀਂ ਜਿਹੜੇ ਕੰਮ ਕਰਨੇ ਨੇ, ਜੋ ਮਹਾਰਾਜ ਦੱਸ ਰਹੇ ਨੇ, ਅਸੀਂ ਉਹਦੇ ਵੱਲ ਆਪਣਾ ਪੂਰਾ ਜ਼ੋਰ ਲਗਾ ਦਈਏ। ਅਸੀਂ ਆਪਣੇ ਜ਼ੋਰ ਨੂੰ ਵੰਡ ਦਿੰਦੇ ਹਾਂ। ਅਸੀਂ ਕਹਿੰਦੇ ਹਾਂ ਨਾਮ ਜਪਣਾ ਹੈ, ਔਰ ਨਾਮ ਜਪਣ ਦੇ ਨਾਲ ਨਾਲ ਨਿੰਦਾ ਨਹੀਂ ਕਰਨੀ, ਚੁਗਲੀ ਨਹੀਂ ਕਰਨੀ। ਇਹ ਸਾਰੀ ਗੱਲਾਂ ਦੀ ਵਿਚਾਰ ਕਰਨੀ ਹੈ, ਇਹ ਸਾਰੀ ਗੱਲਾਂ ਦੀ ਵਿਚਾਰ ਆਪਣੇ ਮਨ 'ਚ ਰੱਖਣੀ ਹੈ ਕਿ ਮਹਾਰਾਜ ਕੀ ਕਹਿੰਦੇ ਨੇ, ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ। ਜੇ ਨਾਮਦੇਵ ਜੀ ਨਿਮਰਤਾ ਵਸ਼ ਗੁਣ ਗਾ ਰਹੇ ਸੀ ਤੇ ਦਰਵਾਜ਼ਾ ਉਹਨਾਂ ਵੱਲ ਕਰਤਾ, ਫੇਰ ਦੀਆ ਦਿਹਰਾ ਨਾਮੇ ਕੋ, ਤੇ ਜਿਹੜੇ ਅਹੰਕਾਰੀਆਂ ਨਿੰਦਕਾਂ ਸੀ ਉਹਨਾਂ ਵੱਲ ਪਿੱਠ ਕਰ ਲਈ ਮਹਾਰਾਜ ਨੇ। ਤੇ ਕਬੀਰ ਜੀ ਕਹਿੰਦੇ ਨੇ ਕਰਵਤ ਭਲਾ ਨਾ ਕਰਵਟ ਤੇਰੀ, ਤੇਰੀ ਕਰਵਟ ਨਾ ਹੋਏ ਮਹਾਰਾਜ, ਕਰਵਤ ਭਾਵੇਂ ਮੇਰੇ ਉੱਪਰ ਆਰਾ ਚਲਾ ਦਿਓ। ਇਹ ਕਹਿੰਦੇ ਨੇ ਆਰਾ ਭਲਾ ਕਹਿ ਰਹੇ ਨੇ ਤੇ ਪਿੱਠ ਨੂੰ ਕਹਿ ਰਹੇ ਨੇ ਮਾੜਾ, ਪਿੱਠ ਨਾ ਕਰਨਾ ਮਹਾਰਾਜ, ਭਾਵੇਂ ਮੇਰੇ ਉੱਪਰ ਆਰਾ ਚਲਾ ਦਿਓ। ਅਸੀਂ ਇਹ ਸਾਰੀ ਗੱਲਾਂ ਦੀ ਵਿਚਾਰ ਪਰਹੇਜ ਆਪਣੇ ਮਨ ਵਿੱਚ ਯਾਦ ਰੱਖਣਾ ਹੈ, ਪਰ ਅਸੀਂ ਆਪਣਾ ਧਿਆਨ ਕੁਝ ਸਮਾਂ ਲਈ ਇਹਦੇ ਨਾਲ ਦੇਖੋ ਕਿੰਨੀ ਜਲਦੀ ਲਾਭ ਹੋਏਗਾ ਕਿ ਆਪਣੇ ਨੇਮ ਵਧਾਉਣ ਵੱਲ, ਨਾਮ ਦਾ ਅਭਿਆਸ ਵਧਾਉਣ ਵੱਲ, ਅੰਮ੍ਰਿਤ ਵੇਲੇ ਵੱਲ, ਬਾਣੀ ਦੇ ਵਿਚਾਰ ਵੱਲ ਅਗਰ ਵਧੇਰੇ ਰੱਖਾਂਗੇ ਤੇ ਜਲਦੀ ਤੋਂ ਜਲਦੀ ਲਾਭ ਹੋਣਾ ਸ਼ੁਰੂ ਹੋ ਜਾਏਗਾ। ਉਹ ਕਿਵੇਂ ਹੋਏਗਾ? ਕਿਉਂਕਿ ਇਹ ਜਿਹੜੀ ਬਾਣੀ ਦੀ ਕਮਾਈ ਕਰਾਂਗੇ, ਨਾਮ ਦੀ ਕਮਾਈ ਕਰਾਂਗੇ, ਅੰਦਰੋਂ ਇਮਿਊਨ ਸਿਸਟਮ ਸਟਰੋਂਗ ਹੋਏਗਾ। ਪਤਾ ਸਭ ਨੂੰ ਹੈ ਕਿ ਝੂਠ ਨਹੀਂ ਬੋਲਣਾ। ਸੰਗਤ ਵਿੱਚ ਜਿੰਨੇ ਬੈਠੇ ਆ, ਕਿ ਕੋਈ ਐਸਾ ਹੈ ਜਿਹਨੂੰ ਨਹੀਂ ਪਤਾ ਕਿ ਝੂਠ ਨਹੀਂ ਬੋਲਣਾ, ਸੱਚ ਬੋਲਣਾ ਚਾਹੀਦਾ ਹੈ? ਮਹਾਰਾਜ ਦੀ ਬਾਣੀ ਸੱਚ ਬੋਲਣ ਦਾ ਉਪਦੇਸ਼ ਦਿੰਦੀ ਹੈ। ਪਰ ਜਦੋਂ ਦੋ ਰਾਹਾਂ ਵਿੱਚੋਂ ਚੁਣਨਾ ਹੁੰਦਾ ਹੈ, ਅਸੀਂ ਇੰਨੇ ਮਜ਼ਬੂਤ ਹੀ ਨਹੀਂ ਹੁੰਦੇ ਕਿ ਅਸੀਂ ਦੁਨੀਆ ਦੀ ਗੱਲਾਂ ਸਹਾਰ ਲਈਏ, ਅਸੀਂ ਝੂਠ ਬੋਲ ਦਿੰਦੇ ਹਾਂ। ਫਿਰ ਮਜ਼ਬੂਤ ਕਿਵੇਂ ਹੋਵਾਂਗੇ? ਬਾਣੀ ਦਾ ਪਾਠ ਕਰਨ ਨਾਲ, ਵਿਚਾਰ ਕਰਨ ਨਾਲ, ਮਹਾਰਾਜ ਨਾਲ ਪ੍ਰੇਮ ਵਧਾਉਣ ਨਾਲ, ਕਿ ਮਹਾਰਾਜ ਜੀ ਸਭ ਦਾਤਾਂ ਦੇਣ ਵਾਲੇ ਨੇ, ਉਹ ਇੱਜ਼ਤ ਰੱਖਣ ਵਾਲੇ ਨੇ, ਉਹ ਵਡਿਆਈ ਬਖਸ਼ਣ ਵਾਲੇ ਨੇ ਤੇ ਉਹੀ ਕੀਤੇ ਕਰਮਾਂ ਦੀ ਸਜ਼ਾ ਦੇਣ ਵਾਲੇ ਨੇ। ਜੇ ਉਹਨਾਂ ਦੀ ਸ਼ਰਨ ਵਿੱਚ ਰਹਿੰਦੇ ਹਾਂ, ਉਹਨਾਂ ਨੂੰ ਮਨਾ ਲੈਂਦੇ ਹਾਂ, ਮੇਰੇ ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਹੋਰ ਜਗ ਭਾਵੇਂ ਸਾਰਾ ਰੁੱਸ ਜਾਏ। ਤੇ ਫਿਰ ਜੇ ਉਹਨਾਂ ਨੂੰ ਮਨਾ ਲੈਂਦੇ ਹਾਂ, ਕਿਸੇ ਹੋਰ ਦੀ ਪਰਵਾਹ ਨਹੀਂ ਰੱਖਦੇ, ਫਿਰ ਸਾਨੂੰ ਸੱਚ ਬੋਲਣ ਤੋਂ ਕੋਈ ਨਹੀਂ ਰੋਕ ਸਕਦਾ। ਫਿਰ ਸਾਨੂੰ ਬਾਰ-ਬਾਰ ਯਾਦ ਕਰਨ ਦੀ ਲੋੜ ਨਹੀਂ ਪਏਗੀ ਕਿ ਅਸੀਂ ਸੱਚ ਬੋਲਣਾ ਹੈ, ਸੱਚ ਬੋਲਣਾ ਹੈ।
ਅਸੀਂ ਤੇ ਮਹਾਰਾਜ ਨੂੰ ਨਜ਼ਰ ਉਹਨਾਂ ਦੇ ਉੱਪਰ ਹੈ, ਉਹਨਾਂ ਦੇ ਚਰਨਾਂ ਦਾ ਧਿਆਨ ਹੈ, ਤੇ ਫਿਰ ਸਾਡਾ ਕਰਮ ਕੀ ਬਣ ਜਾਏਗਾ ਕਿ ਜੋ ਵੀ ਕੰਮ ਕਰ ਰਹੇ ਹਾਂ ਨਾ, ਉਹ ਮਹਾਰਾਜ ਦੇ ਬਾਣੀ ਦੇ ਹਿਸਾਬ ਨਾਲ ਉਹਨਾਂ ਦੇ ਹੁਕਮ ਵਿੱਚ ਹੋ ਰਿਹਾ। ਜਿਵੇਂ ਮੰਨ ਲਓ ਕਿ ਇੱਕ ਵੀਰ ਕੋਈ ਜਾਂ ਭੈਣ ਦੇਗ ਬਣਾ ਰਹੀ ਹੈ। ਦੇਗ ਬਣਾਉਣ ਦਾ ਕੀ ਹੈ ਕਿ ਤੁਸੀਂ ਪਹਿਲੇ ਬਾਣੀ ਦਾ ਪਾਠ ਕਰਦੇ ਹੋਏ ਦੇਗ ਬਣਾਉਣੀ ਹੈ, ਫਿਰ ਕਿਰਪਾਨ ਭੇਟਾ ਕਰਾਉਣੀ ਹੈ, ਫਿਰ ਉਸ ਤੋਂ ਬਾਅਦ ਛਕ ਸਕਦੇ ਹਾਂ ਤੇ ਸਭ ਨੂੰ ਵੀ ਛਕਾ ਸਕਦੇ ਹਾਂ। ਐਸੇ ਰੂਲ ਨੂੰ ਅਗਰ ਅਸੀਂ ਆਪਣੇ ਕਰਮਾਂ ਵਿੱਚ ਲਿਆਈਏ, ਅਸੀਂ ਜਿਹੜਾ ਵੀ ਕਰਮ ਕਰ ਰਹੇ ਹਾਂ ਬਾਣੀ ਪੜ੍ਹਦੇ ਹੋਏ ਕਰ ਰਹੇ ਹਾਂ, ਸੋਚ ਕੇ ਕਰ ਰਹੇ ਹਾਂ ਕਿ ਮਹਾਰਾਜ ਨੂੰ ਚੰਗਾ ਲੱਗੇ, ਮਹਾਰਾਜ ਨੂੰ ਭੇਟ ਕੀਤਾ ਜਾ ਸਕੇ, ਫਿਰ ਉਹ ਕਰਮ ਕਰਕੇ ਜੇ ਮਹਾਰਾਜ ਦੀ ਕਿਰਪਾਨ ਭੇਟਾ ਮਹਾਰਾਜ ਨੂੰ ਭੋਗ ਲੱਗ ਸਕਦਾ ਹੈ, ਫਿਰ ਉਸ ਕਰਮ ਨੂੰ ਆਪ ਵੀ ਛਕ ਸਕਦੇ ਹਾਂ, ਹੋਰਾਂ ਨੂੰ ਵੀ ਛਕਾ ਸਕਦੇ ਹਾਂ, ਫਿਰ ਡਰਨ ਦੀ ਕੋਈ ਲੋੜ ਨਹੀਂ। ਫਿਰ ਉਹ ਕਰਮ ਕੈਸਾ ਹੋ ਜਾਏਗਾ? ਜਿਵੇਂ ਦੇਗ ਛਕਣ ਤੋਂ ਬਾਅਦ ਕਹਿੰਦੇ ਹਾਂ, ਜੋ ਜੀ ਛਕੇ ਸੋ ਅੱਠੇ ਪਹਿਰ ਆਪ ਜੀ ਦਾ ਨਾਮ ਧਿਆਏ, ਪਵਿੱਤਰ ਨਾਮ ਧਿਆਏ। ਫਿਰ ਜੋ ਵੀ ਸਾਡੇ ਨਾਲ ਮਿਲੇਗਾ ਉਹ ਵੀ ਨਾਮ ਜਪੇਗਾ ਤੇ ਅਸੀਂ ਵੀ ਨਾਮ ਜਪਾਵਾਂਗੇ, ਅਸੀਂ ਵੀ ਨਾਮ ਜਪਾਂਗੇ, ਉਹ ਵੀ ਨਾਮ ਜਪੇਗਾ। ਤੇ ਜਨ ਨਾਨਕ ਧੂਰ ਮੰਗੇ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੇ। ਸਾਨੂੰ ਬਸ ਇਹ ਚੇਤੇ ਰੱਖਣਾ ਹੈ, ਅਸੀਂ ਬਾਣੀ ਨਾਮ ਦਾ ਅਭਿਆਸ ਜ਼ਿਆਦਾ ਕਰਨਾ ਹੈ, ਅਸੀਂ ਨਾਮ ਨੂੰ ਜ਼ਿਆਦਾ ਅੰਦਰ ਵਡੇਰੇ ਲੈ ਕੇ ਜਾਣਾ ਹੈ ਤੇ ਮਹਾਰਾਜ ਦੇ ਗੁਣਾਂ ਦੀ ਵਿਚਾਰ ਕਰਨੀ ਹੈ ਕਿ ਮਹਾਰਾਜ ਬੜੇ ਮਿੱਠੇ ਨੇ, ਉਹ ਔਗਣ ਨਹੀਂ ਚਿਤਾਰਦੇ, ਮਨਾ ਮੇਰੇ 'ਚ ਬੜੇ ਔਗਣ ਨੇ, ਹਮ ਪਾਪੀ ਤੁਮ ਪਾਪ ਖੰਡਨ, ਪਰ ਜੇ ਮੈਂ ਪਾਪੀ ਹਾਂ ਤੁਸੀਂ ਪਾਪਾਂ ਨੂੰ ਬਖਸ਼ਣ ਵਾਲੇ ਹੋ। ਹਮ ਨਿਰਗੁਣ ਤੂੰ ਦਾਤਾ ਰੇ, ਤੁਸੀਂ ਦਾਤਾ ਦੇਣ ਵਾਲੇ ਹੋ, ਤੁਸੀਂ ਪਾਪਾਂ ਨੂੰ ਬਖਸ਼ ਦੇਣ ਵਾਲੇ ਹੋ, ਤੁਸੀਂ ਅੰਦਰੋਂ ਨਿਰਮਲ ਕਰ ਦੇਣ ਵਾਲੇ ਹੋ। ਜੇ ਮੈਂ ਜਿਹੜੇ ਵੀ ਅਵਗੁਣ ਕਮਾਉਂਦਾ ਵਾਂ, ਝੂਠ ਬੋਲਦਾ ਵਾਂ, ਕਿਸੇ ਕੋਲੋਂ ਰਿਸ਼ਵਤ ਲੈਂਦਾ ਵਾਂ, ਘਰ ਆਪਣੇ ਵੱਡਿਆਂ ਨਾਲ ਚੰਗਾ ਨਹੀਂ ਬੋਲਦੀ, ਮੈਂ ਘਰ ਦਾ ਕੰਮ ਕਾਜ ਕਰਦੇ ਹੋਏ ਕੁੜ ਕੁੜ ਕਰਦੀ ਹਾਂ, ਮੇਰੇ ਅੰਦਰ ਮਿਠਾਸ ਨਹੀਂ ਹੈ, ਨਿਮਰਤਾ ਨਹੀਂ ਹੈ, ਮੇਰੀ ਮੱਤ ਜਿਹੜੀ ਏ ਉਹ ਅਵਗੁਣਾਂ ਨਾਲ ਭਰੀ ਹੈ। ਭਰੀਏ ਮਤ ਪਾਪਾ ਕੇ ਸੰਗ, ਉਹ ਧੋਪੈ ਨਾਵੈ ਕੈ ਰੰਗ। ਉਹ ਤੇ ਪਿਆਰ ਨਾਲ, ਰੰਗ ਮਤਲਬ ਪਿਆਰ ਨਾਲ, ਤਹਿਜ਼ੀਬ ਨਾਲ, ਅਦਬ ਨਾਲ, ਮਰਿਆਦਾ ਨਾਲ, ਮਹਾਰਾਜ ਤੇ ਕੁਰਬਾਨ ਹੁੰਦੇ ਹੋਏ, ਮਹਾਰਾਜ ਦੀ ਇੱਕ ਇੱਕ ਗੱਲ ਨੂੰ ਧਿਆਨ ਨਾਲ ਸੁਣਦੇ ਹੋਏ ਉਵੇਂ ਨਾਮ ਜਪਣ ਨਾਲ ਇਹ ਜਿਹੜੀ ਭਰੀਏ ਮਤ ਪਾਪਾ ਕੇ ਸੰਗ ਹੈ, ਉਹ ਧੋਪੈ ਨਾਵੇਂ ਕੇ ਰੰਗ, ਉਹ ਧੁਲ ਜਾਂਦੀ ਏ। ਭੈ ਨਾਸਨ ਦੁਰਮਤ ਹਰਨ ਕਲ ਮੈਂ ਹਰ ਕੋ ਨਾਮ। ਸਾਰੇ ਤਰ੍ਹਾਂ ਦੇ ਡਰਾਂ ਦਾ ਵਿਨਾਸ਼ ਹੋ ਜਾਂਦਾ ਹੈ। ਭੈ ਨਾਸਨ, ਕੋਈ ਵੀ ਡਰ ਨਹੀਂ ਰਹਿੰਦਾ ਬੰਦੇ ਨੂੰ। ਡਰ ਕੇ ਮਾਰੇ ਤੇ ਅਸੀਂ ਕੰਮ ਕਰਦੇ ਹਾਂ ਨਾ ਗਲਤ। ਗਲਤ ਕੰਮ ਕਿਉਂ ਕਰਦੇ ਹਾਂ? ਆਪਣੀ ਇੱਜ਼ਤ ਨੂੰ ਬਚਾਉਣ ਲਈ। ਝੂਠ ਬੋਲਤਾ ਕਿਤੇ, ਕਿਤੇ ਪਰਦਾ ਕਰਾਤਾ, ਕਿਤੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਪਰਿਵਾਰ ਚੰਗੀ ਤਰ੍ਹਾਂ ਪਲੇ ਤੇ ਰਿਸ਼ਵਤ ਲੈ ਲਈ, ਸਾਰਾ ਸਿਸਟਮ ਹੀ ਐਵੇਂ ਕਰ ਰਿਹਾ ਸੀ, ਅਸੀਂ ਆਪਣੇ ਨਿਯਮ ਤੇ ਕਰੜੇ ਨਹੀਂ ਰਹੇ।
ਅਸੀਂ ਘਰ ਜੋ ਵੀ ਬੋਲਦੇ ਹਾਂ ਕੌੜਾ ਆਪਣੇ ਆਪ ਨੂੰ ਦਿਖਾਉਣ ਲਈ, ਜਾਂ ਮਿੱਠਾ ਵੀ ਕਦੀ ਬੋਲਦੇ ਹਾਂ ਨਾ ਆਪਣੇ ਆਪ ਨੂੰ ਦਿਖਾਉਣ ਲਈ ਕਿ ਮੈਂ ਚੰਗਾ ਵਾਂ, ਮੈਂ ਸਹੀ ਹਾਂ। ਉੱਚਾ ਬੋਲਦੇ ਹਾਂ ਤਾਂ ਵੀ ਇਹ ਦੱਸਣ ਲਈ ਕਿ ਮੈਂ ਸਹੀ ਹਾਂ, ਆਪਣੇ ਆਪ ਨੂੰ ਸਾਬਤ ਕਰਨ ਲਈ। ਜੇ ਕਦੀ ਕਦੀ ਮਿੱਠਾ ਬੋਲਦੇ ਹਾਂ ਤਾਂ ਵੀ ਦੱਸਣ ਲਈ ਕਿ ਮੈਂ ਚੰਗਾ ਵਾਂ। ਲੇਕਿਨ ਮਹਾਰਾਜ ਜੇ ਸਾਰੇ ਭੈ ਨਾਸਨ, ਜੋ ਚੰਗਾ ਹੋਣ ਦਾ ਜਿਹੜਾ ਡਰ ਹੈ ਕਿ ਮੈਂ ਚੰਗਾ ਵਾਂ, ਸਾਰੇ ਇਹੀ ਸਮਝਣ, ਇਹ ਵੀ ਇੱਕ ਡਰ ਹੈ ਕਿ ਮੈਨੂੰ ਕੋਈ ਗਲਤ ਨਾ ਸਮਝੇ। ਸਾਰੇ ਤਰ੍ਹਾਂ ਦਾ ਡਰ, ਕੋਈ ਵੀ ਡਰ ਹੋਏ, ਭੈ ਨਾਸਨ ਆਪਣਾ ਡਰ ਸਾਨੂੰ ਆਪ ਪਤਾ ਸਾਨੂੰ ਕਿਹੜਾ ਡਰ ਹੈ। ਭੈ ਨਾਸਨ ਦੁਰਮਤ ਹਰਨ, ਜਿਹੜੀ ਦੁਰਮਤ ਦੇ ਅੰਦਰ ਗੁਰਮਤ ਤੋਂ ਵਿਰੁੱਧ ਕੰਮ ਕਰਾਂਦੀ ਹੈ। ਭੈ ਨਾਸਨ ਦੁਰਮਤ ਹਰਨ ਕਲ ਮੈਂ ਹਰ ਕੋ ਨਾਮ। ਇਸ ਕਲ ਯੁੱਗ ਵਿੱਚ ਇੱਕੋ ਨਾਮ ਨਾਮ ਹੈ, ਉਸ ਨਾਮ ਦੇ ਆਸਰੇ ਤੇ ਹੀ ਸਾਰਾ ਕੁਝ ਹੋ ਸਕਦਾ ਹੈ, ਸਾਰੀ ਪੋਜ਼ਿਟਿਵਿਟੀ ਆ ਸਕਦੀ ਹੈ। ਅਸੀਂ ਸਭ ਕੁਝ ਉਵੇਂ ਦੇ ਕਰ ਸਕਦੇ ਹਾਂ ਜਿਵੇਂ ਦਾ ਅਸੀਂ ਸੋਚਦੇ ਹਾਂ, ਪਰ ਅਗਰ ਅਸੀਂ ਨਾਮ ਦਾ ਆਸਰਾ ਲਈਏ। ਸਭ ਵਡਿਆਈਆਂ ਨਾਮ ਵਿੱਚ, ਨਾਮ ਦੀ ਜਿਹੜੀ ਮਹਿਮਾ ਹੈ ਉਹਨੂੰ ਜਾਣਨਾ ਕਰੋ। ਪਤਾ ਸਾਨੂੰ ਸਭ ਨੂੰ ਹੈ ਕਿ ਮਿੱਠਾ ਬੋਲਣਾ ਹੈ। ਮਹਾਰਾਜ ਕੀ ਕਹਿੰਦੇ ਨੇ, ਇੱਕ ਤਿਲ ਨਹੀਂ ਭੰਨੇ ਕਾਲੇ। ਜੇ ਅਸੀਂ ਮਹਾਰਾਜ ਦੀ ਇਹ ਪੰਕਤੀ ਨੂੰ ਅੱਜ ਯਾਦ ਕਰਕੇ ਅੰਦਰ ਵਸਾ ਲਈਏ ਕਿ ਮਹਾਰਾਜ ਇੱਕ ਤਿਲ ਜਿੰਨਾ ਵੀ, ਤਿਲ ਕਿੰਨਾ ਕੁ ਹੈ, ਇੱਕ ਛੋਟਾ ਜਿਹਾ ਕਣ ਜਿਹਦਾ ਕੋਈ ਭਾਰ ਵੀ ਨਹੀਂ ਹੈ, ਸਾਡੀ ਤਲੀ ਤੇ ਰੱਖ ਦਿੱਤਾ ਜਾਏ ਸਾਨੂੰ ਪਤਾ ਵੀ ਨਾ ਚੱਲੇ ਕਿ ਤਿਲ ਪਿਆ ਹੈ ਜਦ ਤੱਕ ਅਸੀਂ ਦੇਖਾਂਗੇ ਨਹੀਂ। ਤੇ ਮਹਾਰਾਜ ਉਹਨਾਂ ਜਿੰਨਾ ਵੀ ਘਾਲਣਾ ਕੀਤੀ ਹੋਈ, ਸੇਵਾ ਕੀਤੀ ਹੋਈ, ਕੰਮ ਕੀਤਾ ਹੋਇਆ, ਕਰਮ ਕੀਤਾ ਹੋਇਆ, ਜਿਹੜਾ ਮਹਾਰਾਜ ਨੂੰ ਯਾਦ ਕਰਕੇ ਕਰਦੇ ਹਾਂ, ਉਹਨੂੰ ਵਿਅਰਥ ਨਹੀਂ ਜਾਣ ਦਿੰਦੇ, ਉਹਦੇ ਬਦਲੇ ਸਾਨੂੰ ਦਿੰਦੇ ਨੇ ਸਭ ਕੁਝ, ਦਾਤਾਂ ਬਖਸ਼ਦੇ ਨੇ। ਜੇ ਅਸੀਂ ਇਹ ਪੰਕਤੀ ਅੱਜ ਆਪਣੇ ਅੰਦਰ ਵਸਾ ਲਈਏ ਤੇ ਸਾਡੇ ਭੈਣਾਂ ਦਾ ਕੀ ਕੰਮ ਹੁੰਦਾ ਹੈ, ਘਰ ਸਾਰਾ ਕੰਮ ਕਰਨਾ, ਗ੍ਰਸਤ ਨੂੰ ਚਲਾਉਣਾ। ਤੇ ਫਿਰ ਅਸੀਂ ਇਹ ਪੰਕਤੀ ਅੰਦਰ ਵਸਾ ਲਈ ਕਿ ਮਹਾਰਾਜ ਸਭ ਦਿੰਦੇ ਨੇ, ਮੇਰਾ ਰਿਸ਼ਤਾ ਗੁਰੂ ਸਾਹਿਬ ਨਾਲ ਹੈ, ਲੈਣ ਦੇਣ ਦਾ ਸਰਬੰਧ ਸਾਰਾ ਗੁਰੂ ਸਾਹਿਬ ਨੇ ਕਰਨਾ ਹੈ, ਕੋਈ ਮਨੁੱਖ ਦੇ ਹੱਥ ਵਿੱਚ ਕੁਛ ਨਹੀਂ ਹੈ। ਸੁਖਮਨੀ ਸਾਹਿਬ ਪੜ੍ਹਦੇ, ਮਾਨੁਖ ਕੇ ਕਿਛ ਨਾਹੀ ਹਾਥ, ਮਨੁੱਖ ਦੇ ਹੱਥ ਵਿੱਚ ਕੁਛ ਹੈ ਹੀ ਨਹੀਂ ਹੈ। ਜੇ ਮੈਂ ਪਤੀ ਦੀ ਸੇਵਾ ਕਰ ਰਹੀ ਹਾਂ ਤੇ ਪਤੀ ਉਹਦਾ ਬਦਲਾ ਨਹੀਂ ਮੈਨੂੰ ਦੇ ਸਕਦਾ, ਮੈਨੂੰ ਦੇਗਾ ਕੌਣ? ਪਰਮਾਤਮਾ ਦੇਗਾ। ਜੇ ਮੈਂ ਆਪਣੇ ਸੱਸ ਸਹੁਰੇ ਦੀ ਸੇਵਾ ਕਰ ਰਹੀ ਹਾਂ ਤੇ ਉਹਦਾ ਬਦਲਾ ਉਹ ਮੈਨੂੰ ਨਹੀਂ ਦੇ ਸਕਦੇ। ਜੇ ਮੈਂ ਲਾਲਚ ਨਾਲ ਕਰਾਂ ਕਿ ਮੇਰੇ ਨਾਮ ਜਾਇਦਾਦ ਲਿਖ ਕੇ ਜਾਣਗੇ, ਉਹ ਵਡਿਆਈ ਜਿਹੜੀ ਹੈ ਗੁਰੂ ਸਾਹਿਬ ਦੇ ਹੱਥ ਵਿੱਚ ਹੈ, ਮਾਲਕ ਦੇ ਹੱਥ ਵਿੱਚ ਹੈ ਕਿ ਮੈਨੂੰ ਕਿੰਨੀਆਂ ਦਾਤਾਂ ਬਖਸ਼ਣੀਆਂ ਨੇ। ਜੇ ਮੈਂ ਇਹ ਸਭ ਸੋਚ ਕੇ ਕਿ ਮਾਲਕ ਹੀ ਸਭ ਦੇਣ ਵਾਲੇ ਨੇ, ਇੱਕ ਤਿਲ ਨਹੀਂ ਭੰਨੇ ਕਾਲੇ, ਤੇ ਮੇਰੇ ਅੰਦਰ ਲਾਲਚ, ਜੇ ਦੂਸਰੇ ਨਾਲ ਜਿਹੜੀ ਇਰੀਟੇਸ਼ਨ ਹੁੰਦੀ ਏ, ਉਹ ਕੁਝ ਬੋਲਦਾ ਤੇ ਮਨ ਕੁੜ ਕੁੜ ਕਰਦਾ, ਮਿੱਠਾਪਨ ਖਤਮ ਹੋ ਜਾਂਦਾ ਅੰਦਰੋਂ, ਕੁਝ ਵੀ ਨਹੀਂ ਹੋਏਗਾ। ਉਹ ਕੰਮ ਕਰੇ ਨਾ ਕਰੇ ਮੈਨੂੰ ਫਰਕ ਹੀ ਨਹੀਂ ਪੈਣਾ।
ਮੈਂ ਜੋ ਸੇਵਾ ਕਰਨੀ ਹੈ ਕਰਨੀ ਹੈ, ਮੇਰਾ ਮਾਲਕ ਦੇਖਦਾ, ਮੈਂ ਮਾਲਕ ਨੂੰ ਅਰਪਣ ਕਰਨ ਵਾਸਤੇ ਕਰਨੀ ਹੈ, ਮਾਲਕ ਨੂੰ ਚੇਤੇ ਕਰਕੇ ਕਰਨੀ ਹੈ ਕਿ ਮਾਲਕ ਨੇ ਮੈਨੂੰ ਇਹ ਸੇਵਾ ਬਖਸ਼ੀ ਹੈ। ਜੇ ਲਾਵਾਂ ਲਿੱਤੀਆਂ ਸੀ, ਗ੍ਰਸਤੀ ਅਪਣਾਈ ਸੀ, ਗ੍ਰਸਤ ਜੀਵਨ ਮਹਾਰਾਜ ਨੇ ਦਿੱਤਾ ਹੈ, ਧੀ ਪੁੱਤ ਦਿੱਤਾ ਹੈ, ਪਤੀ ਦਿੱਤਾ ਹੈ, ਤੇ ਉਹਨਾਂ ਦੇ ਕੰਮ ਕਰਨਾ, ਉਹਨਾਂ ਦੀ ਸੇਵਾ ਕਰਨਾ ਮੇਰਾ ਫਰਜ਼ ਹੈ। ਗੁਰਦੁਆਰੇ ਜਾ ਕੇ ਵੀ ਸੇਵਾ ਕਰਦੇ ਹਾਂ, ਜੂਠੇ ਭਾਂਡੇ ਮਾਂਜਦੇ ਹਾਂ, ਬੜੇ ਖਿੱਚ ਖਿੱਚ ਕੇ ਮਾਂਜਦੇ ਹਾਂ ਥਾਲੀਆਂ ਕਿ ਸੇਵਾ ਮੈਨੂੰ ਮਿਲ ਜਾਏ। ਜਿਹੜੇ ਘਰ ਜੀ ਨੇ ਉਹ ਵੀ ਤੇ ਮਹਾਰਾਜ ਦੇ ਨੇ, ਉਹਨਾਂ ਦੀ ਵੀ ਸੇਵਾ ਇਸ ਤਰ੍ਹਾਂ ਹੀ ਕਰਨੀ ਹੈ, ਬੜੇ ਚਾਅ ਨਾਲ, ਬੜੇ ਪ੍ਰੇਮ ਨਾਲ, ਕਿ ਮਹਾਰਾਜ ਸਭ ਵੇਖਦੇ ਨੇ। ਮਹਾਰਾਜ ਇੱਕ ਤਿਲ ਜਿੰਨਾ ਵੀ ਵਿਅਰਥ ਨਹੀਂ ਜਾਣ ਦਿੰਦੇ। ਜੇ ਮਹਾਰਾਜ ਦੀ ਵਡਿਆਈਆਂ ਕਿ ਮਹਾਰਾਜ ਇੱਕ ਤਿਲ ਜਿੰਨਾ ਵੀ ਵਿਅਰਥ ਨਹੀਂ ਜਾਣ ਦਿੰਦੇ, ਮਹਾਰਾਜ ਸਦਾ ਮਿੱਠਾ ਬੋਲਦੇ ਨੇ, ਫਿਰ ਅਸੀਂ ਕੂੜਾ ਨਹੀਂ ਬੋਲਾਂਗੇ। ਮਹਾਰਾਜ ਨੂੰ ਹਉਮੈ ਚੰਗੀ ਨਹੀਂ ਲੱਗਦੀ। ਮਹਾਰਾਜ ਤੇ ਨੌ ਨਿਧ ਨਾਮ ਗਰੀਬੀ ਪਾਈ। ਗੁਰੂ ਨਾਨਕ ਦੇਵ ਜੀ ਕੀ ਲੈ ਕੇ ਆਏ ਸੱਚਖੰਡ ਤੋਂ? ਗਰੀਬੀ ਲੈ ਕੇ ਆਏ, ਨਿਮਰਤਾ ਲੈ ਕੇ ਆਈ, ਉਹੀ ਆਪਣੇ ਸਿੱਖਾਂ 'ਚ ਵੰਡੀ। ਜੇ ਇਹ ਸਭ ਗੱਲਾਂ ਦਾ ਧਿਆਨ ਰੱਖਾਂਗੇ ਤੇ ਅੰਦਰੋਂ ਪੋਜ਼ਿਟਿਵ ਹੋ ਜਾਵਾਂਗੇ, ਫਿਰ ਸਾਨੂੰ ਬਣਨ ਦੀ ਲੋੜ ਨਹੀਂ ਪਏਗੀ, ਸਾਨੂੰ ਮਖੌਟਾ ਪਾਉਣ ਦੀ ਲੋੜ ਨਹੀਂ ਪਏਗੀ, ਸਾਨੂੰ ਇਹ ਡਰਨ ਦੀ ਲੋੜ ਨਹੀਂ ਪਏਗੀ ਕਿ ਬਾਹਰ ਪੋਲੂਸ਼ਨ ਇਹਨੂੰ let go ਕਰਨਾ ਹੈ। ਆਪਣੇ ਆਪ ਹੀ ਇਮਿਊਨ ਸਿਸਟਮ ਸਟਰੋਂਗ ਹੈ, ਜਿੱਥੋਂ ਮਰਜ਼ੀ ਨਿਕਲ ਜਾਈਏ ਤੇ ਉੱਥੇ ਹੀ ਪ੍ਰਚਾਰ ਹੋ ਜਾਏਗਾ। ਜਿੱਥੋਂ ਨਿਕਲਾਂਗੇ, ਜਿੱਥੇ ਜਾ ਕੇ ਬੈਠਾਂਗੇ, ਆਪਣੇ ਆਪ ਹੀ ਪ੍ਰਚਾਰ ਸ਼ੁਰੂ ਹੋ ਜਾਏਗਾ ਮਹਾਰਾਜ ਦੀ ਬਾਣੀ ਦਾ। ਕਿਉਂ ਵੇਖਦੇ ਨੇ ਨਾ ਸਾਰੇ ਕਿ ਬਈ ਇੰਨੀ ਸ਼ਾਂਤੀ ਕਿਵੇਂ ਆ ਰਹੀ ਹੈ ਇਹਨੂੰ ਵੇਖ ਕੇ, ਇਹ ਜਦੋਂ ਬੋਲਦੇ ਨੇ ਤੇ ਫੁੱਲ ਕਿਵੇਂ ਗਿਰਦੇ ਨੇ, ਫੁੱਲ ਕਿਵੇਂ ਖਿੜਦੇ ਨੇ, ਖੁਸ਼ਬੂ ਕਿੱਥੋਂ ਆ ਰਹੀ ਹੈ। ਇਹ ਸਾਰਿਆਂ ਨੂੰ ਅੱਜ ਕੱਲ੍ਹ ਪਤਾ ਚੱਲ ਜਾਂਦਾ, ਸਭ ਸਿਆਣੇ ਨੇ, ਕਿਸੇ ਨੂੰ ਉਹ ਨਾ ਸਮਝੋ। ਪਰ ਜਦੋਂ ਤੁਸੀਂ ਮਖੌਟਾ ਪਾ ਕੇ ਕਰਦੇ ਹੋ ਤਾਂ ਵੀ ਸਾਹਮਣੇ ਵਾਲੇ ਨੂੰ ਸਮਝ ਆ ਜਾਂਦੀ ਹੈ ਕਿ ਅੰਦਰ ਉਹ ਚੀਜ਼ ਹੈ ਨਹੀਂ ਜੋ ਬਾਹਰੋਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਾਣਨਹਾਰ ਪ੍ਰਭੂ ਪ੍ਰਬੀਨ, ਬਾਹਰ ਪੇਖ ਨਾ ਕਾਹੂ ਬੀਨ। ਜਾਣਨਹਾਰ ਪ੍ਰਭੂ ਸਭ ਦੇ ਅੰਦਰ ਬੈਠਾ ਹੈ, ਉਹ ਜਾਣਦਾ ਹੈ ਕਿ ਬਾਹਰ ਦੇ ਭੇਖ ਨਾਲ ਉਹ ਸਿਆਣਾ ਹੈ, ਉਹ ਕਦੀ ਵੀ ਨਹੀਂ ਜਿਹੜਾ ਬਾਹਰੋਂ ਭੇਖ ਬਣਾਇਆ, ਬਾਹਰੋਂ ਮਖੌਟਾ ਪਾਇਆ, ਉਹਦੇ ਨਾਲ ਕਦੀ ਨਹੀਂ ਖੁਸ਼ ਹੁੰਦਾ। ਉਹ ਕਦੋਂ ਖੁਸ਼ ਹੁੰਦਾ ਹੈ? ਜਦੋਂ ਅੰਦਰੋਂ ਅੰਦਰੋਂ ਮਹਾਰਾਜ ਨਾਲ ਜੁੜੇ ਹੋਈਏ, ਮਹਾਰਾਜ ਦਾ ਨਾਮ ਜਪ ਰਹੇ ਹੋਈਏ, ਮਹਾਰਾਜ ਦੀ ਸ਼ਰਨ ਹੋਈਏ। ਹੋਰ ਸਾਰੇ ਕਰਮ ਨੇ ਜਿਹੜੇ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਜੇ ਬੜੇ ਸਾਰੇ ਪ੍ਰਾਣਾਯਾਮ ਕਰਕੇ ਜੋਗੀਆਂ ਆਕਣ ਆਯੂ ਲੰਬੀ ਕਰ ਲਿੱਤੀ ਜਾਏ, ਮਹਾਰਾਜ ਕਹਿੰਦੇ ਚਾਰ ਜੁਗਾਂ ਜਿੰਨੀ ਕਰ ਲਿੱਤੀ ਜਾਏ, ਹੋਰ ਦਸੂਣੀ ਹੋਏ, ਫਿਰ ਉਸ ਤੋਂ ਵੀ ਦਸ ਗੁਣਾ, ਚਾਰ ਗੁਣਾ ਦਸ, ਚਾਲੀ, ਚਾਲੀ ਜੁਗਾਂ ਜਿੰਨੀ ਆਯੂ ਕਰ ਲਿੱਤੀ ਜਾਏ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚਲੇ ਸਭ ਕੋਈ।
ਨਵਾਂ ਖੰਡਾ ਨਾ ਸਾਰੇ ਪਾਸੇ ਸਾਡੀ ਜੈ ਜੈਕਾਰ ਹੋਏ, ਸਾਰੇ ਸਾਡੇ ਨਾਲ ਚੱਲਣ, ਸਾਰੇ ਸਾਨੂੰ ਚੰਗਾ ਕਹਿਣ। ਨਵਾਂ ਖੰਡਾ ਵਿੱਚ ਜਾਣੀਏ ਨਾਲ ਚੱਲੇ ਸਭ ਕੋਏ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ। ਸਾਰੇ ਜਦੋਂ ਅਸੀਂ ਜਾਈਏ ਵਾਹ ਵਾਹ ਕਰਨ, ਸਾਡੀ ਉਪਮਾ ਕਰਨ, ਸਾਰੇ ਸਾਨੂੰ ਚੰਗਾ ਕਹਿਣ। ਜਦ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕੋਈ ਆਖੇ ਪੂਤਨਾ ਕੋਈ ਬੈਤਾਲਾ। ਪਰ ਇੱਥੇ ਕੀ ਕਹਿ ਰਹੇ ਨੇ, ਜੇ ਐਵੇਂ ਵੀ ਹੋ ਜਾਏ ਕਿ ਸਾਰੇ ਚੰਗਾ ਕਹਿਣ, ਕੋਈ ਮਾੜਾ ਨਾ ਕਹੇ, ਨਵਾਂ ਖੰਡਾ ਵਿੱਚ ਜਾਣੀਏ ਨਾਲ ਚੱਲੇ ਸਭ ਕੋਈ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ ਤਾਂ ਵਾਤ ਨਾ ਪੁੱਛੇਗੇ। ਜੇ ਉਹਦੀ ਨਜ਼ਰ ਹੇਠ ਨਹੀਂ ਆਏ, ਉਹਨੂੰ ਅਸੀਂ ਚੰਗੇ ਨਹੀਂ ਲੱਗੇ, ਉਹ ਤੇ ਅੰਦਰੋਂ ਵੇਖ ਰਿਹਾ ਹੈ। ਜੇ ਤਿਸ ਨਜ਼ਰ ਨਾ ਆਵਈ ਤਾਂ ਵਾਤ ਨਾ ਪੁੱਛੇ ਕੇ। ਫਿਰ ਜਦੋਂ ਸਾਡੇ ਇਹ ਚੰਗੇ ਕੀਤੇ ਕਰਮ ਖਤਮ ਹੋਣਗੇ, ਇੱਕ ਦਿਨ ਤੇ ਮੁੱਕਣਗੇ ਚੰਗੇ ਕਰਮ, ਜਿਹੜੇ ਯੋਗ ਸਾਧਨਾ ਕੀਤੀ ਹੈ ਇੱਕ ਦਿਨ ਮੁੱਕੇਗੀ, ਆਯੂ ਚਾਹੇ ਚਾਲੀ ਜੁਗਾਂ ਜਿੰਨੀ ਹੋ ਜਾਏ ਤਾਂ ਵੀ ਮੁੱਕੇਗੀ, ਸਾਰੀ ਰਿੱਧੀਆਂ ਸਿੱਧੀਆਂ ਵੀ ਇੱਕ ਦਿਨ ਮੁੱਕਣਗੀਆਂ, ਇੱਕ ਬੁਨਿਆਦ ਹੈ ਉਹਨਾਂ ਦੀ, ਜਿੰਨਾ ਤਪ ਕੀਤਾ ਉਹਨੇ ਸਮੇਂ ਲਈ ਮਿਲੀਆਂ ਨੇ, ਇੱਕ ਦਿਨ ਖਤਮ ਹੋ ਜਾਣਗੀਆਂ। ਫਿਰ ਕੋਈ ਵਾਤ ਨਾ ਇੱਥੇ ਪੁੱਛੇਗਾ ਨਾ ਉਸ ਲੋਕ ਵਿੱਚ ਪੁੱਛੇਗਾ। ਤਾਂ ਵਾਤ ਨਾ ਪੁੱਛੇ ਕਿ ਕੀਟਾਂ ਅੰਦਰ ਕੀਟ ਕਰ ਦੋਸੀ ਦੋਸ ਤਰੇ। ਨਾਨਕ ਕੀਟਾਂ ਅੰਦਰ ਕੀਟ ਕਰ, ਬਿਲਕੁਲ ਨੀਵੇਂ ਪਦ ਤੇ ਲਿਆ ਕੇ ਜਦੋਂ ਦੋਸ਼ ਸਾਡੇ ਉਤਪੰਨ ਹੁੰਦੇ ਨੇ, ਫਿਰ ਮਾੜੇ ਕਰਮਾਂ ਦਾ ਜਦੋਂ ਫਲ ਭੁਗਤਣਾ ਪੈਂਦਾ ਹੈ ਤੇ ਕੀੜਿਆਂ ਅੰਦਰ ਵੀ ਕੀੜੇ ਬਣਾ ਦਿੰਦੇ ਨੇ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ। ਫਿਰ ਮਹਾਰਾਜ ਬਰਕਤ ਦੱਸਦੇ ਨੇ, ਜੇ ਉਹਦੀ ਨਜ਼ਰ ਹੇਠ ਆ ਜਾਈਏ, ਜੇ ਉਹਦੇ ਕਹੇ ਅਨੁਸਾਰ ਚੱਲੀਏ, ਨਾਮ ਜਪੀਏ, ਮਹਾਰਾਜ ਕਹਿ ਰਹੇ ਨੇ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਮਹਾਰਾਜ ਜੀ ਕਹਿ ਰਹੇ ਨੇ ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ। ਜੇ ਉਹਦੀ ਗੱਲਾਂ ਮੰਨ ਲਈਏ ਫਿਰ ਕੀ ਹੁੰਦਾ ਹੈ, ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ। ਫਿਰ ਸਾਨੂੰ ਗੁਣਾਂ ਨੂੰ ਬਾਰ-ਬਾਰ ਖਿੱਚ-ਖਿੱਚ ਕੇ ਆਪਣੇ ਅੰਦਰ ਲਿਆਉਣਾ ਨਹੀਂ ਪੈਂਦਾ। ਮਹਾਰਾਜ ਨਿਰਗੁਣਾਂ ਨੂੰ ਗੁਣ ਬਖਸ਼ ਦਿੰਦੇ ਨੇ। ਜਿਨ੍ਹਾਂ ਪਾਸ ਪਹਿਲੇ ਗੁਣ ਹੁੰਦੇ ਨੇ ਉਹਨਾਂ ਨੂੰ ਹੋਰ ਬਰਕਤ, ਗੁਣਵੰਤਿਆਂ ਗੁਣ ਦੇ, ਉਹਨਾਂ ਨੂੰ ਹੋਰ ਗੁਣ ਦੇ ਦਿੰਦੇ ਨੇ। ਜੇ ਤਿਸ ਨਦਰ ਨਾ ਆਵੇ ਤਾਂ ਵਾਤ ਨਾ ਪੁੱਛੇ ਕੇ, ਕੀਟਾ ਅੰਦਰ ਕੀਟ ਕਰ ਦੋਸੀ ਦੋਸ ਤਰੇ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ, ਤੇਹਾ ਕੋਈ ਨਾ ਸੁਝਈ ਜੇ ਤਿਸ ਗੁਣ ਕੋਇ ਕਰੇ। ਉਹਦੇ ਬਗੈਰ ਮੈਨੂੰ ਕੋਈ ਸੁਝਦਾ ਹੀ ਨਹੀਂ, ਉਹਦੇ ਬਗੈਰ ਕੋਈ ਹੈ ਹੀ ਨਹੀਂ ਜਿਹੜਾ ਮੈਨੂੰ ਗੁਣ ਬਖਸ਼ ਦੇ, ਜਿਹੜਾ ਮੈਨੂੰ ਬਖਸ਼ ਦੇ, ਤੇ ਜਿਹੜੇ ਕਿਸੇ ਹੋਰ ਨੂੰ ਵੀ ਸਭ ਨੂੰ ਗੁਣ ਬਖਸ਼ਣ ਯੋਗ ਹੈ, ਉਹਦੇ ਬਗੈਰ ਕੋਈ ਹੈ ਹੀ ਨਹੀਂ। ਉਹ ਇੱਕੋ ਇੱਕ ਦਾਤਾ ਹੈ ਗੁਣ ਬਖਸ਼ਣ ਵਾਲਾ। ਫਿਰ ਜੇ ਗੁਣਾਂ ਦਾ ਖਜ਼ਾਨਾ ਗੁਣ ਨਿਧਾਨ ਉਹੀ ਹੈ ਤੇ ਉਹਦੀ ਸਰਣੀ ਪੈਣਾ ਚਾਹੀਦਾ ਹੈ, ਉਹਦੇ ਕੋਲੋਂ ਹੀ ਆਪਣੀਆਂ ਸਾਰੀਆਂ ਭੁੱਲਾਂ ਬਖਸ਼ਾਣੀਆਂ ਚਾਹੀਦੀਆਂ ਨੇ। ਬਾਬਾ ਬੁੱਢਾ ਸਾਹਿਬ ਜੀ ਦੇ ਇੱਕ ਬਚਨ ਯਾਦ ਆਇਆ।
ਬਾਬਾ ਬੁੱਢਾ ਸਾਹਿਬ ਜੀ ਜਦੋਂ ਅਖੀਰਲਾ ਸਮਾਂ ਹੈ ਨਾ, ਤੇ ਛੇਵੇਂ ਪਾਤਸ਼ਾਹ ਉਹਨਾਂ ਦਾ ਅਖੀਰਲਾ ਸਮਾਂ ਸੰਭਾਲ ਰਹੇ ਨੇ। ਬਾਬਾ ਬੁੱਢਾ ਸਾਹਿਬ ਜੀ ਜਿਹੜੇ ਮੰਜੇ ਤੇ ਲੇਟੇ ਨੇ, ਸਿਰ ਵਾਲੇ ਪਾਸੇ ਛੇਵੇਂ ਪਾਤਸ਼ਾਹ ਨੇ, ਤੇ ਸਿਰ ਵਾਲੇ ਪਾਸੇ ਨੂੰ ਹੱਥ ਜੋੜ ਕੇ ਬਾਬਾ ਬੁੱਢਾ ਜੀ ਬੇਨਤੀ ਕਰਦੇ ਮਹਾਰਾਜ ਨੂੰ ਐਵੇਂ ਵੇਖ ਵੇਖ ਕੇ, ਕਹਿੰਦੇ ਮਹਾਰਾਜ ਇੱਕ ਬੇਨਤੀ ਹੈ, ਅਖੀਰਲੀ ਰਾਤ ਹੈ, ਨਾ ਨਾ ਕਰਿਓ। ਤਾਂ ਕੋਈ ਛੇਵੇਂ ਪਾਤਸ਼ਾਹ ਕੀ ਕਹਿੰਦੇ ਨੇ, ਬਾਬਾ ਬੁੱਢਾ ਸਾਹਿਬ ਜੀ ਮੁਖ ਤੋਂ ਬਚਨ ਕਹੋ। ਉਹ ਬਾਬਾ ਬੁੱਢਾ ਸਾਹਿਬ ਜੀ ਇਹ ਗੱਲ ਕਰ ਰਹੇ ਨੇ ਜਿਨ੍ਹਾਂ ਨੂੰ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ ਸੀ, ਜਦ ਤੱਕ ਅਸੀਂ ਗੁਰੂ ਗ੍ਰੰਥ ਸਾਹਿਬ ਆਦਿ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕਰਵਾ ਰਹੇ ਹਾਂ ਤਾਂ ਤੱਕ ਤੁਸੀਂ ਸਾਡੀ ਜਗ੍ਹਾ ਤੇ ਸਾਡੇ ਤਖਤ ਤੇ ਵਿਰਾਜਮਾਨ ਹੋਣਾ ਹੈ ਤੇ ਸੰਗਤਾਂ ਨੂੰ ਦਰਸ਼ਨ ਦੇਣੇ ਨੇ, ਸੰਗਤਾਂ ਦੇ ਸਾਰੇ ਸਵਾਲ ਜਵਾਬ ਹੱਲ ਕਰਨੇ ਨੇ। ਉਹ ਬਾਬਾ ਬੁੱਢਾ ਸਾਹਿਬ ਜੀ ਜਿਹੜੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਗੁਰਿਆਈ ਤਖਤ ਤੇ ਵੀ ਬੈਠ ਕੇ ਸੰਗਤਾਂ ਨੂੰ ਦਰਸ਼ਨ ਦਿੰਦੇ ਰਹੇ। ਜਦੋਂ ਮਹਾਰਾਜ ਸ਼ਹੀਦੀ ਵਾਸਤੇ ਨਿਕਲੇ ਤੇ ਆਪਣੇ ਪੁੱਤਰ ਨੂੰ ਛੇਵੇਂ ਪਾਤਸ਼ਾਹ ਨੂੰ ਕਿਹਾ, ਬੱਤੀ ਦੰਦਾਂ ਚੋਂ ਬਾਬਾ ਬੁੱਢਾ ਸਾਹਿਬ ਜੀ ਜੋ ਕਹਿਣਗੇ ਉਹ ਪੂਰਾ ਕਰਨਾ ਹੈ ਤਤਕਾਲ। ਉਹ ਬਾਬਾ ਬੁੱਢਾ ਸਾਹਿਬ ਜੀ ਹੱਥ ਜੋੜ ਕੇ ਮਹਾਰਾਜ ਨੂੰ ਕਹਿ ਰਹੇ ਨੇ, ਅਖੀਰਲੀ ਰਾਤ ਹੈ ਮਹਾਰਾਜ, ਇੱਕ ਬੇਨਤੀ ਹੈ, ਦਾਤ ਝੋਲੀ 'ਚ ਪਾਉਂਗੇ, ਮਨਾ ਤੇ ਨਹੀਂ ਕਰੋਗੇ। ਫਿਰ ਫਿਰ ਛੇਵੇਂ ਪਾਤਸ਼ਾਹ ਕਹਿੰਦੇ ਨੇ, ਤੁਸੀਂ ਬਚਨ ਕਰੋ, ਆਯੂ ਹੋਰ ਚਾਹੀਦੀ ਹੈ, ਆਯੂ ਹੋਰ ਬਖਸ਼ ਦਾਂਗੇ, ਤੁਹਾਨੂੰ ਕੀ ਚੀਜ਼ ਚਾਹੀਦੀ ਤੁਸੀਂ ਬਚਨ ਤੇ ਕਹੋ। ਤੀਜੀ ਵਾਰ ਫਿਰ ਕਹਿੰਦੇ ਨੇ, ਮਹਾਰਾਜ ਦੇਖ ਲਓ, ਮਨੇ ਨਾ ਕਰਿਓ, ਦਾਤ ਝੋਲੀ 'ਚ ਪਾ ਦਿਓ। ਮਹਾਰਾਜ ਕਹਿੰਦੇ, ਬਾਬਾ ਬੁੱਢਾ ਸਾਹਿਬ ਜੀ ਤੁਸੀਂ ਧੰਨ ਹੋ, ਤੁਸੀਂ ਬਚਨ ਤੇ ਕਹੋ ਮੁਖ ਤੋਂ ਕਿ ਕੀ ਚਾਹੀਦਾ ਹੈ। ਬਾਬਾ ਬੁੱਢਾ ਸਾਹਿਬ ਜੀ ਕੀ ਕਹਿੰਦੇ, ਇਸ ਬੁੱਢੇ ਨੂੰ ਬਖਸ਼ ਦਿਓ, ਇੱਕ ਵਾਰੀ ਆਪਣੀ ਰਸਨਾ ਤੋਂ ਕਹਿ ਦਿਓ, ਜਾ ਬੁੱਢਿਆ ਤੈਨੂੰ ਬਖਸ਼ ਦਿੱਤਾ, ਜਾ ਬੁੱਢਿਆ ਤੈਨੂੰ ਬਖਸ਼ ਦਿੱਤਾ, ਇੱਕ ਵਾਰੀ ਇੰਨਾ ਕਹਿ ਦਿਓ। ਕਿੰਨੀ ਨਮਰਤਾ ਹੈ ਉਹ ਬਾਬਾ ਬੁੱਢਾ ਸਾਹਿਬ ਜੀ ਜਿਨ੍ਹਾਂ ਨੇ ਇੱਕ ਸੌ ਤੇਰਾਂ ਸਾਲ ਸਿੱਖੀ ਕਮਾਈ, ਛੇ ਦੇ ਛੇ ਪਾਤਸ਼ਾਹੀ, ਪੰਜ ਪਾਤਸ਼ਾਹੀਆਂ ਨੂੰ ਤਿਲਕ ਦਿੱਤਾ, ਗੁਰਿਆਈ ਦਾ ਸਾਰੀਆਂ ਸੇਵਾਵਾਂ ਨਾਲ ਕੀਤੀਆਂ, ਜਿਨ੍ਹਾਂ ਨੇ ਬਚਨਾਂ ਨਾਲ ਛੇਵੇਂ ਪਾਤਸ਼ਾਹ ਦਾ ਜਿਹੜਾ ਆਗਮਨ ਹੁੰਦਾ ਹੈ, ਉਹ ਬਾਬਾ ਬੁੱਢਾ ਸਾਹਿਬ ਜੀ ਕਹਿ ਰਹੇ ਨੇ, ਇੱਕ ਵਾਰੀ ਮਹਾਰਾਜ ਮੇਰੇ ਜਾਣ ਤੋਂ ਪਹਿਲੇ ਆਪਣੀ ਰਸਨਾ ਨਾਲ ਕਹਿ ਦਿਓ, ਜਾ ਬੁੱਢਿਆ ਤੈਨੂੰ ਬਖਸ਼ ਦਿੱਤਾ। ਐਸੀ ਨਿਮਰਤਾ ਜਿਹੜੀ ਹੈ ਉਹ ਚਾਹੀਦੀ ਹੈ। ਤਾਂ ਹੀ ਕਹਿ ਰਿਹਾ ਗੁਣਵੰਤਿਆਂ ਗੁਣ ਦੇ, ਜਿਹੜੇ ਗੁਣ ਵਾਲੇ ਨੇ ਨਾ ਉਹਨਾਂ ਨੂੰ ਵੀ ਮਹਾਰਾਜ ਹੋਰ ਵਡਿਆਈ ਹੋਰ ਗੁਣ ਬਖਸ਼ਦੇ ਨੇ। ਮਹਾਰਾਜ ਨੇ ਫਿਰ ਇਹ ਕਿਹਾ, ਮਹਾਰਾਜ ਕੀ ਕਹਿੰਦੇ ਛੇਵੇਂ ਪਾਤਸ਼ਾਹ, ਮਹਾਰਾਜ ਦਇਆ ਦੇ ਘਰ ਆਏ ਬਖਸ਼ੇ ਤੇ ਬਾਬਾ ਬੁੱਢਾ ਸਾਹਿਬ ਜੀ ਪਹਿਲੇ ਤੋਂ ਹੀ ਨੇ। ਕਹਿੰਦੇ ਜਿਹੜੀ ਸੰਗਤ ਤੁਹਾਡੀ ਇਹ ਸਾਖੀ ਵੀ ਸੁਣਿਆ ਕਰੇਗੀ ਨਾ ਬਾਬਾ ਬੁੱਢਾ ਸਾਹਿਬ ਜੀ, ਉਹਨਾਂ ਨੂੰ ਵੀ ਦਾਤਾ ਸਾਂਭਣ ਦੀ, ਇਸ ਗੁਰੂ ਘਰ ਵਿੱਚ ਦਾਤਾ ਸਾਂਭਣ ਦੀ ਜਾਚ ਆ ਜਾਏਗੀ, ਉਹ ਵੀ ਬਖਸ਼ੀ ਜਾਏਗੀ ਜਿਹੜੀ ਤੁਹਾਡੀ ਇਹ ਪਿਆਰ ਨਾਲ ਸਾਖੀ ਵੀ ਸੁਣਿਆ ਕਰੇਗੀ।
ਐਸੇ ਗੁਰਸਿੱਖ ਪਿਆਰੇ ਹੁੰਦੇ ਨੇ ਜਿਹੜੇ ਨਾਮ ਦੀ ਕਮਾਈ ਕਰਦੇ ਨੇ, ਜਿਹੜੀ ਸੇਵਾ ਤੇ ਸਿਮਰਨ ਦੀ ਕਮਾਈ ਕਰਦੇ ਨੇ। ਫਿਰ ਉਹਨਾਂ ਨੂੰ ਕਿਸੇ ਹੋਰ ਨੂੰ ਫੋਲੋ ਕਰ ਕਰਕੇ ਪੋਜ਼ਿਟਿਵ ਰਹਿਣ ਦੀ, ਲੈਟ ਗੋ ਕਰਨ ਦੀ, ਇਹ ਸਾਰੇ ਨਵੇਂ ਟੋਟਕੇ ਕਰਨ ਦੀ ਲੋੜ ਨਹੀਂ ਪੈਂਦੀ। ਜਦੋਂ ਅਸੀਂ ਨਾਮ ਦਾ ਆਸਰਾ ਲੈਂਦੇ ਹਾਂ, ਨਮਰਤਾ ਆਪਣੇ ਆਪ ਘਰ ਕਰਦੀ ਅੰਦਰ, ਨਿਮਰਤਾ ਆਪ ਆ ਕੇ ਵਸਦੀ ਏ। ਮਹਾਰਾਜ ਆਪ ਕਿਰਪਾ ਕਰਦੇ ਨੇ। ਜਦ ਤੱਕ ਉਹ ਨਹੀਂ ਗੁਣ ਬਖਸ਼ਦੇ ਤਾਂ ਤੱਕ ਚਾਹੇ ਫਿਰ ਅਸੀਂ ਜੇ ਜੁਗ ਚਾਰੇ ਆਰ ਜਾ ਹੋਰ, ਚਾਹੇ ਸਾਰੇ ਸਾਡੀ ਵਾਹ ਵਾਹ ਕਰਨ, ਅਸੀਂ ਕਹਿੰਦੇ ਨਵਾਂ ਖੱਡਾ ਵਿੱਚ ਜਾਣੀਏ, ਨਾਲ ਚਲੇ ਸਭ ਕੋਈ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ। ਪਰ ਜਦੋਂ ਜਿਹੜਾ ਕਰਮ ਕੀਤਾ ਉਹ ਕਰਮ ਮੁੱਕੇਗਾ, ਫਿਰ ਫਿਰ ਕੀ ਹੋਏਗਾ? ਕੀਟਾ ਅੰਦਰ ਕੀਟ ਕਰ ਦੋਸੀ ਦੋਸ ਤਰੇ। ਬਚਣ ਦਾ ਇੱਕ ਹੀ ਉਪਾਅ ਹੈ, ਨਾਨਕ ਕਹਿ ਕਰ ਕੇਵਲ ਨਾਮ, ਨਾਨਕ ਕਹਿ ਕਰ ਕੇਵਲ ਨਾਮ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਸਤਿਗੁਰ
ਸਿੱਖ ਕੋ ਨਾਮ ਧਨ ਦੇ।
ਗੁਰ ਕਾ ਸਿੱਖ ਵਡ ਭਾਗੀ ਹੈ, ਗੁਰ ਕਾ
ਸਿੱਖ ਵਡ ਭਾਗੀ ਹੈ।
ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੇ, ਸਤਿਗੁਰ
ਸਿੱਖ ਕਾ ਹਲਤ ਪਲਤ ਸਵਾਰੈ।
ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੈ।
ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੈ।
ਮਹਾਰਾਜ ਕਿਰਪਾ ਕਰਨ। ਸਾਰੀ ਬਾਣੀ ਦੀ ਜਿਹੜੀ ਵਿਚਾਰ ਹੁੰਦੀ ਹੈ, ਚਾਹੇ ਉਹ ਪਾਠ ਕੀਤਾ ਪਹਿਲੇ, ਚਾਹੇ ਕੀਰਤਨ ਰੂਪ ਵਿੱਚ, ਚਾਹੇ ਨਾਮ ਸਿਮਰਨ ਰੂਪ ਵਿੱਚ, ਚਾਹੇ ਗੁਰਮਤਿ ਵਿਚਾਰਾਂ ਦੇ ਰੂਪ ਵਿੱਚ, ਮਹਾਰਾਜ ਐਸੀ ਬਖਸ਼ਿਸ਼ ਕਰਨ, ਬਾਣੀ ਹਿਰਦੇ ਵਿੱਚ ਵਸੇ, ਬਾਣੀ ਦੀ ਸਦਾ ਲਾਜ ਰਹੇ। ਦੇਖੋ ਅਸੀਂ ਪਹਿਲੇ ਵੀ ਇੱਥੇ ਵੀ ਕੀ ਕਹਿੰਦੇ ਹਾਂ, ਬਾਣੀ ਹਿਰਦੇ 'ਚ ਵਸੇ। ਜੇ ਬਾਣੀ ਹਿਰਦੇ 'ਚ ਵਸੇਗੀ, ਬਾਣੀ ਦੀ ਲਾਜ ਆਪੇ ਰਹੇਗੀ, ਉਹ ਇਕੁਏਸ਼ਨ ਆਪੇ ਸੋਲਵ ਹੋ ਜਾਏਗੀ। ਅਸੀਂ ਕੀ ਕਰਨਾ ਹੈ? ਇਸ ਵੱਲ ਟੁਰਨਾ ਹੈ ਕਿ ਅਸੀਂ ਬਾਣੀ ਨੂੰ ਹਿਰਦੇ 'ਚ ਵਸਾਉਣਾ ਹੈ। ਮਹਾਰਾਜ ਦੇ ਜਿਹੜੀ ਬਾਣੀ ਹੈ, ਨਾਮ ਹੈ, ਉਹਦੀ ਵਡਿਆਈ ਨੂੰ ਅੰਦਰ ਧੁਰ ਤੱਕ ਲੈ ਕੇ ਜਾਣਾ ਹੈ। ਰਾਮ ਨਾਮ ਉਰ ਮੈਂ ਗਇਓ, ਜਾ ਕੈ ਸਮ ਨਹੀਂ ਕੋਏ, ਜਹ ਸਿਮਰਤ ਸੰਕਟ ਮਿਟੈ ਦਰਸ ਤੁਹਾਰੋ ਹੋਏ। ਫਿਰ ਸਾਰੇ ਸੰਕਟ ਆਪ ਹੀ ਮਿਟ ਜਾਣਗੇ ਤੇ ਮਹਾਰਾਜ ਦੇ ਦਰਸ਼ਨ ਦੀਦਾਰ ਵੀ ਹੋਣਗੇ। ਮਹਾਰਾਜ ਕਿਰਪਾ ਕਰਨ, ਹੋਈਆਂ ਬੇਅੰਤ ਬੇਅੰਤ ਭੁੱਲਾਂ ਬਖਸ਼ ਲੈਣੀਆਂ। ਨਾਮ ਹਿਰਦੇ ਵਿੱਚ ਵਸੇ, ਬਾਣੇ ਦੀ ਲਾਜ ਰਹੇ, ਝੂਲਤੇ ਨਿਸ਼ਾਨ ਰਹੇ, ਸਜਤੇ ਦੀਵਾਨ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।